ਪੰਜਾਬ ਸਰਕਾਰ ਵੱਲੋਂ ਪੰਜਾਬ ਪੁਲਿਸ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਜੇਕਰ ਕੋਈ ਵਿਅਕਤੀ ਨਸ਼ਾ ਤਸਕਰੀ ਕਰਦਾ ਹੈ ਤਾਂ ਉਸ ਨੂੰ ਫੜ ਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾਇਆ ਜਾਵੇ, ਜਿਸ ਤਹਿਤ nabha ਬਲਾਕ ਦੇ ਪਿੰਡ ਮੇਹਸ ਅਤੇ ਪਿੰਡ ਸਾਧੋਹੇੜੀ ਵਿਖੇ nabha ਸਦਰ ਪੁਲਿਸ ਦੇ ਇੰਚਾਰਜ ਗੁਰਵਿੰਦਰ ਸੰਧੂ ਦੀ ਅਗਵਾਈ ਵਿੱਚ ਪੁਲਿਸ ਦੇ ਵੱਲੋਂ ਪਿੰਡ ਦੇ ਸ਼ੱਕੀ ਵਿਅਕਤੀਆਂ ਦੇ ਘਰਾਂ ਦੇ ਵਿੱਚ ਅਪਰੇਸ਼ਨ ਕਾਸੋ ਤਹਿਤ ਸਰਚ ਕੀਤੀ ਗਈ। ਇਹ ਸਰਚ ਆਪਰੇਸ਼ਨ ਉਹਨਾਂ ਵਿਅਕਤੀਆਂ ਦੇ ਘਰਾਂ ਦੇ ਵਿੱਚ ਕੀਤੀ ਗਈ ਜਿਨ੍ਹਾਂ ਉੱਤੇ ਨਸ਼ਾ ਤਸਕਰੀ ਦੇ ਮਾਮਲੇ ਦਰਜ ਨੇ। ਉਹਨਾਂ ਦੇ ਘਰਾਂ ਦੀ ਬਰੀਕੀ ਦੇ ਨਾਲ ਤਲਾਸ਼ੀ ਲਈ ਗਈ। ਇਸ ਮੌਕੇ ਉੱਤੇ nabha ਸਦਰ ਪੁਲਿਸ ਦੇ ਇੰਚਾਰਜ ਗੁਰਵਿੰਦਰ ਸੰਧੂ ਨੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਕੋਈ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਸ ਦੀ ਪ੍ਰਾਪਰਟੀ ਸੀਲ ਕੀਤੀ ਜਾਵੇਗੀ।
ਅੱਜ ਜਿਹੜਾ ਸਰਚ ਆਪਰੇਸ਼ਨ ਹੈ, ਸਾਡੇ ਡੀਆਈ ਸਾਹਿਬ ਹਰਚਰਨ ਸਿੰਘ ਭੁੱਲਰ, ਐਸਐਸਪੀ ਸਾਹਿਬ ਅ, ਨਾਨਕ ਸਿੰਘ ਜੀ ਤੇ ਡੀਐਸਪੀ ਦਵਿੰਦਰ ਅਤਰੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਕਾਸੋ ਆਪਰੇਸ਼ਨ ਚਲਾਇਆ ਗਿਆ, ਜਿਹੜਾ ਸਸਪੀਸ਼ੀਅਸ ਪਰਸਨ ਦੇ ਜਿਹੜੇ ਕੋਈ ਨਸ਼ੇ ਦਾ ਕਾਰੋਬਾਰ ਕਰਦੇ ਆ, ਉਹਨਾਂ ਦੇ ਘਰਾਂ ਦੀ ਤੇ ਬਾਹਰ ਚੈਕਿੰਗ ਕੀਤੀ ਗਈ ਹੈ ਵਿਲੇਜ ਮੈਸ ਤੇ ਵਿਲੇਜ ਲੱਦਾ ਹੇੜੀ।
ਕੀ ਕੁਛ ਮਿਲਿਆ ਜੀ?
ਵੀ ਸਰਚ ਕੀਤੀ ਹੈ, ਅਜੇ ਬਰਾਮਦਗੀ ਕੁਛ ਨਹੀਂ ਹੋਈ ਹੈ। ਸਰਚ ਸਾਡੀ ਚੱਲ ਰਹੀ ਹੈ। ਬਾਕੀ ਬਾਕੀ ਜਿਹੜੀ ਹੋਊਗੀ ਰਿਕਵਰੀ, ਉਹਦੇ ਬਾਰੇ ਦੱਸਦੇ ਹਾਂ।
ਕਿੰਨੇ ਕੁ ਪਰਚੇ ਨੇ, ਕਿੰਨੇ ਕੁ ਪਰਚੇ ਦਰਜ ਨੇ ਉਹਨਾਂ ਦੇ ਉੱਤੇ?
ਜਿਨ੍ਹਾਂ ਦੇ ਪਹਿਲਾਂ ਦੋ ਦੋ ਤਿੰਨ ਤਿੰਨ ਪਰਚੇ ਦਰਜ ਹੈ, ਉਹਨਾਂ ਦੀ ਖਾਸ ਕਰ ਕਰਾ ਰਹੇ ਹਾਂ ਚੈਕਿੰਗ।
ਕੀ ਹਦਾਇਤਾਂ ਕੋਈ ਨੇ?
ਹਦਾਇਤਾਂ ਨੇ ਵੀ ਉਹ ਨਸ਼ੇ ਦਾ ਕਾਰੋਬਾਰ ਜੋ ਕੋਈ ਮਾੜਾ ਮੋਟਾ ਕਰਦਾ ਤਾਂ ਬੰਦ ਕਰਨ। ਸਾਡੀ ਜਿਹੜੀ ਮੁਹਿੰਮ ਵਿੱਢੀ ਹੈ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਵੱਲੋਂ, ਇਸ ਅਧੀਨ ਕਿਸੇ ਨੂੰ ਵੀ ਨਸ਼ਾ ਵੇਚਣ ਨਹੀਂ ਦਿੱਤਾ ਜਾਵੇ।
ਜਿਵੇਂ ਨਸ਼ਾ
ਸ਼ੱਕੀ ਸੀਗੇ ਜੀ ਜਿਨ੍ਹਾਂ ਤੇ ਅਹ, ਕੀਤੀ ਹੈ ਸਰ?
ਹਾਂ, ਸ਼ੱਕੀ ਇਹਨਾਂ ਤੇ ਪਹਿਲਾਂ ਮੁਕੱਦਮੇ ਵੀ ਦਰਜ ਹੈ। ਇਹਨਾਂ ਨੂੰ ਟਾਈਮ ਟੂ ਟਾਈਮ ਇਹਨਾਂ ਦੀ ਚੈਕਿੰਗ ਜਿਹੜੀ ਹੈ ਹੁੰਦੀ ਰਹਿੰਦੀ ਹੈ, ਸਰਚ ਆਪਰੇਸ਼ਨ ਚੱਲਦੇ ਰਹਿੰਦੇ।
ਜਿਵੇਂ ਕੋਈ ਨਸ਼ਾ ਵੇਚਦਾ ਜਾਂ ਅੱਗੇ ਉਹਨਾਂ ਦੀ ਪ੍ਰਾਪਰਟੀ ਵੀ ਅਟੈਚ?
ਹਾਂਜੀ ਹਾਂ, ਬਿਲਕੁਲ। ਅਸੀਂ ਜਿਹੜੀ ਨਸ਼ੇ ਦੇ ਜਿਨ੍ਹਾਂ ਦੇ ਦੋ ਚਾਰ ਤੋਂ ਵੱਧ ਪਰਚੇ ਦਰਜ ਹੈ, ਉਹਨਾਂ ਦੀ ਪ੍ਰਾਪਰਟੀ ਅਸੀਂ ਅਠਾਹਠ ਐਫ ਦੀ ਫੋਰਫੀਚਰ ਵੀ ਕਰਾ ਰਹੇ ਹਾਂ। ਇਹਨਾਂ ਨੂੰ ਨਸ਼ੇ ਜਿਹੜੇ ਵੇਚਦੇ ਆ, ਉਹਨਾਂ ਨੂੰ ਸਖਤ ਤਾੜਨਾ ਵੀ ਕੀਤੀ ਹੋਈ ਹੈ ਵੀ ਕੋਈ ਨਸ਼ੇ ਦਾ ਕਾਰੋਬਾਰ ਕਿਸੇ ਨੂੰ ਨਹੀਂ ਕਰਨ ਦਿੱਤਾ ਜਾਊਗਾ।